ਰਾਤ ਹੀ ਜਿੰਨੀ ਫੇਰ ਲੱਗੂ ਟਾਈਮ ਲੱਗੂ। ਟਾਈਮ ਲੱਗਣਾ ਚੱਲਿਆ। ਮਸ਼ੀਨਾਂ ਵੱਧ ਵੱਡੀਆਂ ਗੱਡੀਆਂ ਲੋਕ ਗੋਪੀ ਗੋਪੀ ਆ ਗਿਆ ਰੋਟੀ ਖਾਣ। ਚੱਲ ਰੋਟੀ ਖਾ ਦਵਾ ਦਵਾ, ਕੇਲੇ ਲਾ ਥੱਲੇ ਦਵਾ ਦਾ ਵੱਢ। ਹੈਗਾ ਅੱਠ ਨੌ ਵਿਗਿਆਂ ਦਾ ਘੇਰਾ। ਬਸ ਅੱਗੇ ਉਹਨੇ ਗੇੜੇ ਆਉਂਦੇ ਰੋਟੀ ਖਾ ਲਈ, ਹੁਣ ਤੇਰਾ ਪਤਾ ਲੱਗ ਜਾਂਦਾ ਤੂੰ ਗੇੜਾ ਆਉਣ ਤੋਂ ਪਹਿਲਾਂ ਖਾ ਖਾਣਾ ਕਿ ਨਹੀਂ ਖਾਣਾ। ਹੈਂ, ਕਿੱਧਰ ਚੱਲਿਆ ਹੈ? ਹੈਂ, ਆਇਆ ਦਵਾ ਦਵਾ ਗਾਂ। ਚੇਲਾ ਦੱਬੀ ਆਉਂਦਾ। ਪੱਥਰ ਪੁੱਥਰ ਹੈਗੇ ਨੇ ਵਿੱਚ ਵਿਚਾਰੇ, ਅੱਗੇ ਅੱਗੇ ਤੇ ਫਿਰਦੇ ਨੇ ਚੁੱਕਦੇ, ਨਾਲ ਨਾਲ ਹੀ ਫਿਰਦੇ ਮਸ਼ੀਨ ਦੇ ਗੇੜੇ ਨਾਲ, ਜਿਹੜਾ ਕੋਈ ਵੱਡਾ ਪੱਥਰ ਬਾਹਰ ਕੱਢ ਦਿੰਦੇ ਨੇ। ਬਾਕੀ ਹੁਣ ਫਿਰ ਬੱਦਲਵਾਈ ਜੀ ਹੋ ਰਹੀ, ਬੱਦਲਵਾਈ ਹੋ ਰਹੀ ਹੈ ਤੇ ਆ ਜਾ ਆ ਜਾ ਆ ਜਾ ਗੋਪੀ, ਖਾ ਰੋਟੀ ਗਾਂ ਦਵਾ ਦਾ। ਚੇ ਬੱਦਲ ਗੋਪੀ ਚੜ੍ਹਦਾ ਆਉਂਦਾ ਤੇ ਜਲਦੀ ਜਲਦੀ ਵੱਢ ਦੇ, ਜਿਹੜਾ ਤੀਹ ਚਾਲੀ ਵਿਘੇ ਥਾਂ ਹੈਗਾ ਆਪਣੇ ਕੋਲ, ਜਲਦੀ ਵੱਢ ਦੇ, ਇੱਧਰੋਂ ਨਿਬੜ ਜੇਗਾ।
ਅੱਜ ਤਾਂ ਆਪਾਂ ਸੱਠ ਸੱਤਰ ਕਰ ਜਾਣੇ ਨੇ, ਟੈਨਸ਼ਨ ਕਾਹਤੋਂ ਲਈ?
ਉਹ ਸੱਠ ਸੱਤਰ ਤੇ ਚਾਚਾ ਹੋ ਜਾਣੇ ਆ ਤੇ ਫੱਡ ਵੀ ਨਾ।
ਆਪਣੇ ਵੱਡੇ ਕਿੰਨੇ ਗਏ ਭਾਵੇਂ?
ਸੱਤ ਵੱਢੇ ਗਏ।
ਬਸ ਫਿਰ ਟੈਨਸ਼ਨ ਕਾਹਦੀ?
ਹੂੰ।